ਮੇਰਾ ਨਾਂ ਜੀ ਦਲਜੀਤ ਮਸੀਹ, ਪਿੰਡ ਕੋਟ ਸੰਤੋਖ ਰਾਏ। ਮੈਂ ਗਲੋਬਲ ਐਕਸ਼ਨ ਕਮੇਟੀ ਦਾ ਜ਼ਿਲ੍ਹਾ ਐਡਵਾਈਜ਼ਰ ਕਮੇਟੀ ਦਾ ਮੈਂਬਰ ਵੀ ਹਾਂ ਜੀ। ਇਹ ਜਿਹੜੀ ਹੈਗੀ ਹੈ ਨਾ ਸ਼ੋਭਾ ਯਾਤਰਾ ਨਿਕਲ ਰਹੀ ਜੀ, ਇਹ ਮਸੀਹ ਦੇ ਦੁੱਖ ਦੇ ਸਬੰਧ ਦੇ ਵਿੱਚ ਇਹ ਯਾਤਰਾ ਚੱਲ ਰਹੀ ਹੈ ਜੀ, ਜੋ ਕਿ ਫਾਦਰ ਜੋਸਫ ਪ੍ਰੈਟੀ ਜੀ ਦੇ ਅਗਵਾਈ ਦੇ ਹੇਠ ਧਾਰੀਵਾਲ ਸੋਲ ਚਰਚ ਤੋਂ ਪਿੰਡਾਂ ਤੋਂ ਹੁੰਦੀ ਹੋਈ ਸਾਡੇ ਨਗਰ ਵਿੱਚ ਕੋਟ ਸੰਤੋਖ ਰਾਏ ਵੀ ਪਹੁੰਚ ਰਹੇ ਆ। ਅਸੀਂ ਉਹਨਾਂ ਦੇ ਇੱਥੇ ਆਉਣ ਤੇ ਉਹਨਾਂ ਦੇ ਸਵਾਗਤ ਵਾਸਤੇ ਖੜੇ ਆ ਜੀ, ਉਸ ਦੁੱਖ ਦੇ ਵਿੱਚ ਸ਼ਾਮਲ ਹੋਣ ਵਾਸਤੇ, ਕਿਉਂਕਿ ਮਸੀਹ ਦੀ ਜਿਹੜੀ ਕੁਰਬਾਨੀ ਆ ਉਹ ਸਾਰੇ ਜਗਤ ਦੇ ਲਈ ਆ, ਸਭ ਲੋਕਾਂ ਦੇ ਲਈ ਆ। ਉਹ ਕਿਸੇ ਇੱਕ ਵਰਗ ਜਾਂ ਇੱਕ ਧਰਮ ਜਾਂ ਇੱਕ ਜਾਤ ਦੇ ਲਈ ਨਹੀਂ ਆ, ਮਨੁੱਖੀ ਹਰ ਇੱਕ ਇਨਸਾਨ ਦੇ ਵਾਸਤੇ ਆ। ਪ੍ਰਭੂ ਜੀ ਯਿਸੂ ਮਸੀਹ ਦਾ ਧਰਤੀ ਤੇ ਆਉਣਾ ਇਹ ਕੁਰਬਾਨੀ ਦੇਣ ਵਾਸਤੇ ਹੀ। ਜਦੋਂ ਪ੍ਰਭੂ ਯਿਸੂ ਮਸੀਹ ਜੀ ਇਸ ਧਰਤੀ ਤੋਂ ਆਏ, ਉਹਨਾਂ ਨੇ ਇਸ ਦੁੱਖ ਨੂੰ ਸਹਿਆ ਮਨੁੱਖਤਾ ਦੇ ਵਾਸਤੇ, ਮਨੁੱਖਤਾ ਦੀ ਨਿਜਾਤ ਦੇ ਵਾਸਤੇ, ਮਨੁੱਖਤਾ ਨੂੰ ਸਿਹਤ ਦੇਣ ਵਾਸਤੇ। ਇਹਨਾਂ ਗੱਲਾਂ ਦੇ ਵਾਸਤੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਜੋ ਜਨਮ ਹੈ ਇਸ ਧਰਤੀ ਤੇ ਹੋਇਆ।
ਸਾਰਿਆਂ ਤੋਂ ਪਹਿਲਾਂ ਮੈਂ ਸਾਰੀ ਜਿੰਨੇ ਵੀ ਮੈਨੂੰ ਦੇਖਣ ਦੇ ਨੇ ਜਾਂ ਦੇਖਣਗੇ ਬਾਅਦ ਵਿੱਚ, ਮੈਂ ਸਾਰਿਆਂ ਨੂੰ ਯਿਸੂ ਮਸੀਹ ਦੀ ਆਖਦੀ ਹਾਂ। ਮੇਰਾ ਨਾਮ ਨੀਤੂ ਬਾਲਾ ਹੈ। ਮੈਂ ਪਿੰਡ ਕੋਟ ਸੰਤੋਖ ਰਾਏ ਦੀ ਰਹਿਣ ਵਾਲੀ ਹਾਂ। ਇੱਥੋਂ ਦੇ ਮੈਂਬਰਾਂ ਤੋਂ ਮੈਨੂੰ ਪ੍ਰਧਾਨ ਚੁਣਿਆ ਹੋਇਆ ਵਾ। ਅੱਜ ਦੀ ਜੋ ਯਾਤਰਾ ਆ, ਪਰਮੇਸ਼ਵਰ ਯਿਸੂ ਮਸੀਹ ਅੱਜ ਦੀ ਜੋ ਸਲੀਬੀ ਯਾਤਰਾ ਦੁੱਖ ਭੋਗਦੀ ਆ ਕਿ ਜਿਸ ਤਰ੍ਹਾਂ ਪਰਮੇਸ਼ਵਰ ਨੇ ਸਾਡੇ ਵਾਸਤੇ ਅਪ- ਸਾਡੇ ਪਾਪਾਂ ਦੇ ਬਦਲੇ ਸਲੀਬ ਨੂੰ ਉਠਾਇਆ ਸੀ, ਅਸੀਂ ਉਸ ਕੁਰਬਾਨੀ ਨੂੰ ਯਾਦ ਕਰਦੇ ਹੋਏ ਅੱਜ ਇਹ ਸਲੀਬੀ ਯਾਤਰਾ ਕਰਦੇ ਪਏ ਹਾਂ। ਵੱਖ-ਵੱਖ ਪਿੰਡਾਂ ਦੇ ਵਿੱਚੋਂ ਹੁੰਦੇ ਹੋਏ ਅੱਜ ਸ- ਹੁਣ ਸਾਡੇ ਪਿੰਡ ਦੀ ਵਾਰੀ ਹੈ, ਪਿੰਡ ਕੋਟ ਸੰਤੋਖ ਰਾਏ ਦੀ, ਜਿਹਦੀ ਅਗਵਾਈ ਫਾਦਰ ਜੋਸ਼ ਪੜਿਆੜੀ ਦੀ ਅਗਵਾਈ ਹੇਠ ਇਹ ਪ੍ਰੋਗਰਾਮ ਹੁੰਦਾ ਹੋ ਰਿਹਾ ਹੈ।